ਹਾਂਜੀ ਬਾਈ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣੀ ਹੈ, ਇਹਦੇ ਵਿੱਚ ਗੱਲ ਕਰਨੀ ਵੀ ਆਪਾਂ ਕਣਕ ਨੂੰ ਪਾਣੀ ਕਦੋਂ ਨਹੀਂ ਲਾਉਣਾ, ਠੀਕ ਹੈ। ਹੁਣ ਤੱਕ ਆਪਾਂ ਵੀਡੀਓ ਜਿਹੜੀਆਂ ਦੇਖਦੇ ਆਏ, ਉਹਦੇ ਵਿੱਚ ਦੱਸਿਆ ਗਿਆ ਵੀ ਕਣਕ ਨੂੰ ਪਾਣੀ ਕਦੋਂ ਲਾਉਣਾ। ਆਪਾਂ ਹੁਣ ਵੀਡੀਓ ਦੇ ਵਿੱਚ ਦੱਸਣਾ ਵੀ ਕਣਕ ਨੂੰ ਪਾਣੀ ਕਦੋਂ ਨਹੀਂ ਲਾਉਣਾ, ਮਤਲਬ ਕਿ ਜਿਹਦਾ ਬਹੁਤ ਬੜਾ ਨੁਕਸਾਨ ਹੁੰਦਾ ਕਣਕ ਦੇ ਵਿੱਚ। ਲਾਸਟ ਪਾਣੀ ਆਪਾਂ ਲਾ ਕੇ ਕਦੋਂ ਪਾਣੀ ਬੰਦ ਕਰ ਦੇਣਾ, ਉਹਦੇ ਤੋਂ ਬਾਅਦ ਪਾਣੀ ਨਹੀਂ ਲਾਉਣਾ, ਇਹ ਆਪਾਂ ਵੀਡੀਓ 'ਚ ਦੱਸਾਂਗੇ। ਵੀਡੀਓ ਪੂਰੀ ਦੇਖਿਓ ਮੇਰਾ ਭਰਾ, ਠੀਕ ਆ, ਸਕਿੱਪ ਨਾ ਕਰਿਓ ਕਿਉਂਕਿ ਜਾਣਕਾਰੀ ਅਧੂਰੀ ਰਹਿ ਜਾਂਦੀ ਆ। ਹਾਂਜੀ ਬਾਈ, ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਤੇ ਕੱਲ ਆਪਾਂ ਬਾਈ ਇੱਕ ਵੀਡੀਓ ਪਾਈ ਸੀਗੀ ਜਿਹੜੀ ਲਾਸਟ ਇਰੀਗੇਸ਼ਨ ਆ, ਮਤਲਬ ਕਿ ਕਣਕ ਦੇ ਵਿੱਚ, ਉਹਦੇ ਵਿੱਚ ਆਪਾਂ A to Z ਤੁਹਾਨੂੰ ਦੱਸਿਆ ਸੀਗਾ ਵੀ ਕਿੰਨੇ ਪਾਣੀ ਲੱਗਣੇ ਚਾਹੀਦੇ ਆ, ਜੇ ਬਾਰਿਸ਼ ਪੈ ਗਈ ਤਾਂ ਆਪਾਂ ਨੂੰ ਕਿੰਨੇ ਪਾਣੀ ਕਣਕ ਦੇ ਵਿੱਚ ਘਟਾਉਣਾ ਚਾਹੀਦਾ। ਉਹਦੇ ਵਿੱਚ ਦੋ ਤਿੰਨ ਗੱਲਾਂ ਬਾਈ ਅਧੂਰੀਆਂ ਰਹਿ ਗਈਆਂ ਤੀਆਂ, ਕਿਉਂਕਿ ਮੌਕੇ ਤੇ ਕਈ ਚੀਜ਼ਾਂ ਦਿਮਾਗ 'ਚ ਵੀ ਨਹੀਂ ਆਉਣੀਆਂ ਹੈਗੀਆਂ ਤੇ ਬਾਕੀ ਵੀਡੀਓ ਲੰਬੀ ਹੋ ਜਾਂਦੀ। ਜਦੋਂ ਵੀਡੀਓ ਲੰਬੀ ਹੁੰਦੀ ਹੈ ਬਹੁਤ ਭਰਾ ਹੈ, ਫਿਰ ਜਿਹੜੀ ਵੀਡੀਓ ਡਿਊਰੇਸ਼ਨ ਹੁੰਦੀ ਹੈ ਉਸ ਤਕਰੀਬਨ ਦੋ ਢਾਈ ਮਿੰਟ ਦੀ ਦੇਖਦੇ ਹਾਂ, ਉਹ ਤੋਂ ਬਾਅਦ ਸਕਿੱਪ ਕਰ ਜਾਂਦੇ ਆ, ਜਿਹਦੇ ਕਰਕੇ ਬਾਈ ਤੁਹਾਨੂੰ ਜਾਣਕਾਰੀ ਵੀ ਅਧੂਰੀ ਰਹਿ ਜਾਂਦੀ ਆ, ਠੀਕ ਆ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੁੰਦੀ ਆ, ਠੀਕ ਆ, ਆਪਣੇ ਤਕਰੀਬਨ ਮਹਾਰਾਜ ਦੀ ਬਾਬੇ ਦੀ ਕਿਰਪਾ ਲਾਓ ਜਾਂ ਫਸਲ ਪੂਰੀ ਵਧੀਆ ਹੁੰਦੀ ਆ, ਆਪਾਂ ਆਪਣੇ ਵੱਲ ਤੇ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਫਸਲ ਦੇ ਵਿੱਚ ਹਰ ਖਾਦ ਖੁਰਾਕ ਵਧੀਆ ਤਰੀਕੇ ਨਾਲ ਰੱਖੀ ਜਾਵੇ ਔਰ ਘੱਟ ਤੋਂ ਘੱਟ ਖਰਚੇ ਵਿੱਚ ਵਧੀਆ ਫਸਲ ਹੋਵੇ। ਆਪਣਾ ਮੇਨ ਮੁੱਦਾ ਇਹੀ ਹੁੰਦਾ ਵੀ ਲੋ ਕਾਸਟ ਦੇ ਵਿੱਚ ਆਪਾਂ ਜਿਹੜੀ ਵਧੀਆ ਪੈਦਾਵਾਰ ਆ ਉਹ ਕਿਵੇਂ ਲੈਣੀ ਆ। ਚਲੋ ਇਹ ਗੱਲਾਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਕਰੀ ਵੀਆਂ। ਹੁਣ ਆਪਾਂ ਜਿਹੜੀ ਗੱਲਾਂ ਦੋ ਕੁ ਰਹਿ ਗਈਆਂ ਤੇ ਅਧੂਰੀਆਂ, ਆਪਾਂ ਪਾਣੀ ਤਾਂ ਦੱਸਤਾ ਤਾ ਕਿ ਬਾਈ ਜਿਹੜਾ ਕਣਕ ਦੇ ਵਿੱਚ ਪਾਣੀ ਆ ਉਹ ਆਪਾਂ ਨੂੰ ਲਾਸਟ ਪਾਣੀ ਪੰਦਰਾਂ ਮਾਰਚ ਤੱਕ ਲਾ ਦੇਣਾ ਚਾਹੀਦਾ, ਪਰ ਆਪਾਂ ਇਹ ਤਰੀਕ ਦੇ ਹਿਸਾਬ ਨਾਲ ਡਿਸਾਈਡ ਨਹੀਂ ਕਰ ਸਕਦੇ ਕਿਉਂਕਿ ਪੰਦਰਾਂ ਮਾਰਚ ਤੱਕ ਲਾਸਟ ਪਾਣੀ ਆ, ਚਲੋ ਉਹ ਤਾਂ ਆਪਾਂ ਲਾਉਣੇ ਲਾਉਣੇ, ਕਿਉਂਕਿ ਅੱਗੇ ਜਾ ਕੇ ਫਿਰ ਅਪ੍ਰੈਲ 'ਚ ਜਿਹੜੇ ਵਾਢੀ ਦੇ ਥੋੜ੍ਹੇ ਰਹਿ ਜਾਂਦੇ ਆ। ਪਰ ਮੇਨ ਗੱਲ ਜਿਹੜੀ ਇਹ ਆ ਬਾਈ, ਤੁਸੀਂ ਆਪਣੇ ਖੇਤ ਦੇ ਡਾਕਟਰ ਖੁਦ ਹੈ, ਤੁਹਾਡੇ ਖੇਤ 'ਚ ਮੈਂ ਜਾਂ ਕੋਈ ਹੋਰ ਡਾਕਟਰ ਨਹੀਂ ਬਣ ਸਕਦਾ। ਉਹ ਤਰੀਕ ਦੇ ਹਿਸਾਬ ਨਾਲ ਤੁਹਾਨੂੰ ਐ ਨਹੀਂ ਦੱਸ ਸਕਦਾ ਵੀ ਜਿਹੜਾ ਤੁਸੀਂ, ਮੈਂ ਤੁਹਾਨੂੰ ਲਾਸਟ ਤਰੀਕ ਦੱਸਤੀ ਵੀ ਪੰਦਰਾਂ ਮਾਰਚ ਤੱਕ ਤੁਸੀਂ ਪਾਣੀ ਜਿਹੜੇ ਕੰਪਲੀਟ ਕਰ ਲਓ, ਪਰ ਆਪਾਂ ਫਿਕਸ ਨਹੀਂ ਦੱਸ ਸਕਦੇ ਵੀ ਤੁਸੀਂ ਇੰਨੀ ਹੀ ਤਰੀਕ ਨੂੰ ਜਿਹੜਾ ਪਾਣੀ ਆਪਣੀ ਕਣਕ ਦੇ ਵਿੱਚ ਲਾਉਣਾ, ਕਿਉਂਕਿ ਆਪਣੇ ਖੇਤ ਦੇ ਡਾਕਟਰ ਤੁਸੀਂ ਖੁਦ ਹੈ। ਤੁਸੀਂ ਆਪਣੇ ਖੇਤ 'ਚ ਜਾ ਕੇ ਤੁਸੀਂ ਦੇਖਣਾ ਵੀ ਹਾਂ ਵੀ ਪਾਣੀ ਫਸਲ ਨੂੰ ਕਦੋਂ ਲੋੜ ਹੈ। ਪਰ ਹੁਣ ਆਪਾਂ ਜਿਹੜੀ ਗੱਲ ਕਰਨੀ ਦੀ ਇੱਕ ਗੱਲ ਰਹਿ ਗਈ ਦੀ ਵਿੱਚ ਵੀ ਆਪਾਂ ਕਣਕ ਨੂੰ ਪਾਣੀ ਕਦੋਂ ਨਹੀਂ ਲਾਉਣਾ, ਕਦੋਂ ਪਾਣੀ ਹੈ ਜਿਹੜਾ ਉਹਦੇ ਤੋਂ ਬਾਅਦ ਫਸਲ ਦੇ ਵਿੱਚ ਕਣਕ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਲਾਉਣਾ ਹੈਗਾ, ਜਿਹਦਾ ਆਪਾਂ ਨੂੰ ਵੱਧ ਨੁਕਸਾਨ ਹੋ ਜਾਂਦਾ ਜੇ ਉਹ ਕੰਡੀਸ਼ਨ ਤੇ ਬਾਅਦ ਪਾਣੀ ਲਾ ਦਈਏ। ਉਹ ਮੈਂ ਤੁਹਾਨੂੰ ਹੁਣ ਦੱਸਣਾ ਵੀ ਜਿੱਦਾਂ ਹੁਣ ਆਹ ਦੇਖੋ, ਆਹ ਕਣਕ ਹੈ, ਕਣਕ ਦੀਆਂ ਜਿਹੜੀਆਂ ਆਹ ਬੱਲੀਆਂ, ਹੁਣ ਆਹ ਬੱਲੀ ਤੁਸੀਂ ਦੇਖ ਰਹੇ ਹੋ ਇੱਥੋਂ ਹਨਾ, ਤੇ ਜਦੋਂ ਇਹ ਪਾਈਪ ਇੱਥੋਂ ਹੁਣ ਤਾਂ ਹਰੀ ਹੈ ਬਿਲਕੁਲ, ਜਦੋਂ ਇਹ ਪੀਲੀ ਹੋ ਗਈ, ਮੰਨ ਲਾ ਵੀ ਦਾਣਾ ਜਿਹੜਾ ਹਾਰਡ ਹੋ ਕੇ ਪਕਾ ਵੱਲ ਚਲੇ ਗਿਆ, ਜਦੋਂ ਇਹ ਪਾਈਪ ਆਪਣੀ ਪੀਲੀ ਹੋਣ ਲੱਗ ਗਈ, ਉਹਦੇ ਤੋਂ ਬਾਅਦ ਆਪਾਂ ਫਸਲ 'ਚ ਪਾਣੀ ਨਹੀਂ ਲਾਉਣਾ ਕਣਕ ਨੂੰ।
ਤੇ ਜੇ ਫਿਰ ਵੀ ਤੁਹਾਨੂੰ ਪਤਾ ਨਹੀਂ ਲੱਗਦਾ ਜਾਂ ਬਾਈ ਤੁਸੀਂ ਕਨਫਿਊਜ਼ ਹੁੰਦੇ ਆ ਵੀ ਤੁਹਾਨੂੰ ਪ੍ਰੋਪਰ ਨਹੀਂ ਪਤਾ ਲੱਗਦਾ, ਕਈ ਵਾਰ ਐਂ ਹੁੰਦਾ ਯਾਰ ਵੀ ਹਲਕੀ ਜਿਹੀ ਸਾਲੀ ਪੀਲੀ ਵੀ ਲੱਗੀ ਜਾਂਦੀ, ਹਰੀ ਵੀ ਲੱਗੀ ਜਾਂਦੀ, ਵੀ ਕਰੀਏ ਕੀ, ਠੀਕ ਆ। ਉਹਦੇ ਤੋਂ ਫਿਰ ਇੱਕ ਕੰਮ ਤੁਸੀਂ ਹੋਰ ਕਰ ਸਕਦੇ ਆ, ਤੁਸੀਂ ਆਪਣੇ ਖੇਤ ਦੇ ਆਲੇ ਦੁਆਲੇ ਘੁੰਮ ਕੇ ਦੋ ਚਾਰ ਬੱਲਾਂ ਦੇ ਵਿੱਚੋਂ ਜਿਹੜੇ ਦਾਣੇ ਆ ਉਹ ਦਾਣੇ ਕੱਢ ਲਓ। ਦਾਣੇ ਕੱਢ ਕੇ ਕਰਨਾ ਕੀ ਆ, ਉਹ ਦਾਣੇ ਨੂੰ ਤੁਸੀਂ ਪਿਚਕ ਕੇ ਦੇਖਣਾ ਵੀ ਉਹਨਾਂ ਚੋਂ ਦੁੱਧ ਤਾਂ ਨਹੀਂ ਬਾਹਰ ਆਉਂਦਾ। ਦੇਖੋ, ਜੇ ਤਾਂ ਉਹ ਦਾਣੇ ਐਂ ਪ੍ਰੈਸ ਕਰੇ ਤੇ ਹੱਥ ਨਾਲ ਜਦੋਂ ਆਪਾਂ ਉਹਨੂੰ ਦੱਬਦੇ ਆ, ਜੇ ਤਾਂ ਦੁੱਧ ਬਾਹਰ ਆਉਂਦਾ ਫਿਰ ਤਾਂ ਤੁਹਾਡੀ ਫਸਲ ਦੇ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਦਾਣੇ ਦੇ ਵਿੱਚ ਦੁੱਧ ਹੈਗਾ ਫਿਰ ਤੁਸੀਂ ਜੇ ਨਮੀ ਨਹੀਂ ਹੈਗੀ ਤਾਂ ਆਪਾਂ ਪਾਣੀ ਲਾਉਣਾ ਹੀ ਲਾਉਣਾ ਫਸਲ ਨੂੰ। ਪਰ ਜੇ ਜਦੋਂ ਦਾਣਾ ਆਪਾਂ ਦੱਬਦੇ ਹਾਂ, ਦਾਣਾ ਹਲਕਾ ਜਿਹਾ ਹਾਰਡ ਹੋ ਗਿਆ, ਪਰ ਦੱਬੇ ਤੇ ਪ੍ਰੋਪਰ ਜਦੋਂ ਉਹਨੂੰ ਪਿਚਕਦੇ ਹਾਂ ਦੁੱਧ ਨਹੀਂ ਬਾਹਰ ਆਉਂਦਾ ਉਹਦੇ ਵਿੱਚੋਂ, ਤਾਂ ਫਿਰ ਆਪਾਂ ਪਾਣੀ ਬਿਲਕੁਲ ਨਹੀਂ ਲਾਉਣਾ ਫਸਲ ਨੂੰ। ਇਹ ਆਪਾਂ ਬਹੁਤ ਕੋਈ ਬੜਾ ਲੈਬੋਰਟਰੀ ਵਾਲਾ ਕੰਮ ਤਾਂ ਹੈ ਨਹੀਂ, ਨਾਰਮਲੀ ਕੰਮ ਹੈ, ਆਪਾਂ ਖੇਤ ਦੇ ਵਿੱਚ ਖੁਦ ਜਾ ਕੇ ਕਰ ਸਕਦੇ ਹਾਂ। ਆਪਾਂ ਬਸ ਇਹ ਦੇਖਣਾ ਵੀ ਜਦੋਂ ਤੱਕ ਦਾਣੇ ਦੇ ਵਿੱਚੋਂ ਦੁੱਧ ਬਾਹਰ ਆਉਂਦਾ ਦੱਬੇ ਤੇ, ਉਦੋਂ ਤੱਕ ਜਿਹੜੀ ਫਸਲ ਦੇ ਵਿੱਚ ਨਮੀ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਤੋਂ ਬਾਅਦ ਜਦੋਂ ਦੁੱਧ ਆਉਣਾ ਦਾਣੇ ਦੇ ਵਿੱਚੋਂ ਬੰਦ ਹੋ ਗਿਆ, ਦਾਣਾ ਹਾਰਡ ਤਾਂ ਚਲੋ ਦਾਣੇ ਦਾ ਤਕਰੀਬਨ ਜਿਹੜੀ ਹਾਰਡਨੈਸ ਹੈ ਉਹ ਦਸ ਅਪ੍ਰੈਲ ਤੱਕ, ਵੀਹ ਮਾਰਚ ਤੋਂ ਲੈ ਕੇ ਦਸ ਅਪ੍ਰੈਲ ਤੱਕ ਤਕਰੀਬਨ ਪੱਚੀ ਅਠਾਈ ਦਿਨ ਉਹ ਹਾਰਡ ਲੱਗਣ ਲੱਗ ਜਾਂਦਾ, ਪਰ ਉਹਦੇ ਵਿੱਚ ਮਤਲਬ ਕਿ ਹੁੰਦਾ ਉਹ ਪਿਲ ਪਿਲਾ, ਠੀਕ ਆ ਨਾ। ਪਰ ਆਪਾਂ ਇਹ ਖਾਸ ਧਿਆਨ ਰੱਖਣਾ ਵੀ ਉਹਦੇ ਵਿੱਚੋਂ ਜੇ ਦੁੱਧ ਬਾਹਰ ਨਹੀਂ ਆਉਂਦਾ ਦੱਬੇ ਤੋਂ, ਫਿਰ ਆਪਾਂ ਪਾਣੀ ਨਹੀਂ ਲਾਉਣਾ। ਅਗਰ ਦਾਣੇ ਦੇ ਵਿੱਚੋਂ ਦੱਬੇ ਤੋਂ ਦੁੱਧ ਬਾਹਰ ਆ ਰਿਹਾ ਹਲਕਾ ਫੁਲਕਾ ਜਿੰਨਾ ਕੁ ਵੀ ਮਰਜ਼ੀ, ਤਾਂ ਆਪਾਂ ਖੇਤ ਦੇ ਵਿੱਚ ਨਮੀ ਜਿਹੜੀ ਬਰਕਰਾਰ ਰੱਖਣੀ ਆ, ਉਦੋਂ ਤੱਕ ਜਿਹੜੀ ਆਪਣੀ ਫਸਲ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ। ਫਿਰ ਜਿਹਦੇ ਨਾਲ ਆਪਣਾ ਝਾੜ ਤਕਰੀਬਨ ਮੰਨ ਕੇ ਚੱਲੋ ਵੀ ਤੀਹ ਚਾਲੀ ਪਰਸੈਂਟ ਦਾ ਫਰਕ ਪੈ ਜਾਂਦਾ। ਜੇ ਆਪਾਂ ਦਾਣੇ ਦੇ ਵਿੱਚ ਦੁੱਧ ਨਿਕਲ ਰਿਹਾ, ਆਪਾਂ ਫਸਲ ਨੂੰ ਸੋਕਾ ਲਵਾਤਾ, ਆਪਾਂ ਪਾਣੀ ਬੰਦ ਕਰਤਾ ਤਰੀਕ ਦੇ ਹਿਸਾਬ ਨਾਲ। ਕਿਉਂਕਿ ਬਾਈ ਮੈਂ ਵੀਡੀਓ ਪਾਉਣੀ ਇਸ ਕਰਕੇ ਜ਼ਰੂਰੀ ਸਮਝਿਆ ਕਿਉਂਕਿ ਜ਼ਿਆਦਾਤਰ YouTube 'ਤੇ ਜਿਹੜੀਆਂ ਵੀਡੀਓ ਉਹ ਤਰੀਕਾਂ ਦੇ ਹਿਸਾਬ ਨਾਲ ਪੈ ਰਹੀਆਂ ਵੀ ਤੁਸੀਂ ਇੰਨੀ ਤਰੀਕ ਨੂੰ ਪਾਣੀ ਲਾ ਦਿਓ, ਇੰਨੀ ਨੂੰ ਬੰਦ ਕਰ ਦਿਓ। ਦੇਖੋ, ਤੁਹਾਡੇ ਖੇਤ ਦੀ ਸੋਇਲ ਆ, ਜਿਹੜੀ ਮਿੱਟੀ ਆ, ਉਹਦੀ ਜਾਂਚ ਤੁਹਾਨੂੰ, ਨਾ ਕਿ ਕਿਸੇ ਘਰਾਂ ਬੈਠੇ ਡਾਕਟਰ ਨੂੰ ਜਾਂ ਮੇਰੇ ਵਰਗੇ ਵਿਦਵਾਨ ਨੂੰ, ਠੀਕ ਆ। ਤੁਸੀਂ ਆਪਣੇ ਖੇਤ ਦੇ ਖੁਦ ਡਾਕਟਰ ਆ, ਤੁਹਾਨੂੰ ਇਹ ਗੱਲਾਂ ਦੋ ਚਾਰ ਜਿਹੜੀਆਂ ਆਪਾਂ ਦੱਸਣ ਕਰਕੇ ਮੈਂ ਸੋਚਿਆ ਵੀ ਯਾਰ ਵੀ ਇਹਦੇ ਵਿੱਚ ਵੀ ਬਹੁਤ ਬੜਾ ਜੱਟ ਆ ਜਿਹੜਾ ਜ਼ਿਮੀਂਦਾਰ, ਉਹ ਭੱਬਲ ਭੂਸੇ ਪਿਆ ਰਹਿੰਦਾ ਵੀ ਉਹਨੂੰ ਪਤਾ ਹੀ ਨਹੀਂ ਲੱਗਦਾ, ਉਹ ਸਿਰਫ ਵੀਡੀਓ ਦੇਖ ਕੇ ਪਾਣੀ ਠੋਕ ਦਿੰਦਾ। ਵੀਡੀਓ ਦੇਖ ਕੇ ਪਾਣੀ ਨਹੀਂ ਲਾਉਣਾ, ਇਹ ਦੋ ਚਾਰ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਦੂਜੀ ਗੱਲ ਦੂਜੀ ਗੱਲ ਮੌਸਮ ਹੈ, ਠੀਕ ਹੈ। ਜਿਹੜਾ ਆਪਣਾ ਕੋਈ ਵੀ ਤੁਹਾਡੇ ਕੋਲ ਵੈਦਰ ਹੈ ਐਕਸ ਵਾਈ ਜ਼ੈਡ, ਇੱਕ ਵਾਰ ਉਹਨੂੰ ਹੁਣ ਜਿੱਦਾਂ ਮਾਰਚ ਦੇ ਦਿਨ ਸਟਾਰਟ ਹੋਣਾ, ਉਹਨੂੰ ਇੱਕ ਵਾਰ ਜ਼ਰੂਰ ਦੇਖੋ। ਅਗਰ ਜੇ ਮੌਸਮ ਅੱਗੇ ਖਰਾਬ ਹੈ, ਤੁਹਾਨੂੰ ਲੱਗਦਾ ਵੀ ਬਾਰਿਸ਼ ਪੰਜਾਹ ਪਰਸੈਂਟ ਤੋਂ ਉੱਪਰ ਨੈਟ ਸ਼ੋਅ ਕਰ ਰਿਹਾ, ਤਕਰੀਬਨ ਬਾਈ ਪੰਜਾਹ ਸੱਠ ਪਰਸੈਂਟ ਵਾਲੀ ਉੱਪਰ ਵਾਲੀ ਬਾਰਿਸ਼ ਹਲਕੀ ਫੁਲਕੀ ਹੋ ਜਾਂਦੀ ਹੈ, ਉਹਨਾਂ ਦਿਨਾਂ ਦੇ ਵਿੱਚ ਤੁਸੀਂ ਪਾਣੀ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰ ਲਓ, ਦੋ ਚਾਰ ਦਿਨ ਦੇਖ ਲਓ, ਕਿਉਂਕਿ ਜਿਹੜਾ ਫਸਲ ਦਾ ਨੁਕਸਾਨ ਆ ਬਾਈ, ਫਿਰ ਜੇ ਫਸਲ ਡਿੱਗ ਜਾਵੇ ਜਦੋਂ ਪੱਕਣ ਦੇ ਨੇੜੇ ਹੁੰਦੀ ਹੈ ਜਾਂ ਫਸਲ ਗੱਦਰ ਹੁੰਦੀ ਹੈ, ਜਾਂ ਜਿੱਦਾਂ ਹੁਣ ਫ ਕਣਕਾਂ ਖੜੀਆਂ ਪੂਰੀਆਂ ਨਿਸਰੀਆਂ ਖੜੀਆਂ, ਜੇ ਇਸ ਵੇਲੇ ਕਣਕ ਡਿੱਗ ਜੇ ਉਹਦਾ ਨੁਕਸਾਨ ਬਾਈ ਝਾੜ 'ਚ ਤਾਂ ਚੱਲ ਮਤਲਬ ਕਿ ਘੱਟ ਵੱਧ ਹੋ ਸਕਦਾ ਏਰੀਏ ਦੇ ਹਿਸਾਬ ਨਾਲ, ਪਰ ਅੱਗੇ ਜਾ ਕੇ ਬਾਈ ਤੂੜੀ ਦਾ ਨੁਕਸਾਨ ਬਹੁਤ ਹੋ ਜਾਂਦਾ, ਜਿਹੜੀ ਆਪਾਂ ਪਸ਼ੂਆਂ ਨੂੰ ਸਾਰਾ ਸਾਲ ਖਿਲਾਉਣੀ ਹੈ। ਇੱਕ ਤਾਂ ਉਹਦੇ ਵਿੱਚ ਮਿੱਟੀ ਆ ਜਾਂਦੀ ਹੈ, ਦੂਜੀ ਜਿਹੜੀ ਤੂੜੀ ਦੀ ਐਵਰੇਜ ਆ ਉਹ ਘੱਟ ਜਾਂਦੀ ਹੈ ਖੇਤ ਦੇ ਵਿੱਚ। ਕਿਉਂਕਿ ਬਾਈ ਜੇ ਆਪਾਂ ਦੇਖੀਏ ਵੀ ਇਹ ਵੀ ਇੱਕ ਤੂੜੀ ਵੀ ਕਣਕ ਦਾ ਨਾਲ ਵਾਲਾ ਹੀ ਅੰਗ ਹੈ, ਇਹਦੀ ਵੀ ਆਪਾਂ ਨੂੰ ਜ਼ਰੂਰਤ ਹੈ। ਸੋ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ, ਮੌਸਮ ਦਾ ਵੀ ਧਿਆਨ ਰੱਖਣਾ। ਜਿਹੜਾ ਕਣਕ ਹੈ, ਕਣਕ ਦੇ ਵਿੱਚ ਉਦੋਂ ਤੱਕ ਤੁਸੀਂ ਨਮੀ ਜਿਹੜੀ ਬਰਕਰਾਰ ਰੱਖਣੀ ਜਦੋਂ ਤੱਕ ਦਾਣੇ ਦੇ ਵਿੱਚ ਦੁੱਧ ਨਿਕਲਦਾ। ਉਹ ਤੁਸੀਂ ਹੁਣ ਦੱਬ ਕੇ ਆਪਣੇ ਦਾਣੇ ਨੂੰ ਦੇਖਦੇ ਰਹੋ, ਉਦੋਂ ਤੱਕ ਖੇਤ ਦੇ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। Thank you.